ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਮਹਾਨ ਗੁਰਮਤਿ ਸਮਾਗਮ ਕਰਵਾਇਆ ਗਿਆ। ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਮਹਾਨ ਗੁਰਮਤਿ ਸਮਾਗਮ ਪਿੰਡ ਮੱਲੋਵਾਲ ਵੱਲੋਂ ਕਰਵਾਇਆ ਗਿਆ। ਇਸ ਵਿੱਚ ਵੱਧ ਚੜ੍ਹ ਕੇ ਸੰਗਤਾਂ ਨੇ ਹਿੱਸਾ ਲਿਆ ਤੇ ਵੱਖ-ਵੱਖ ਤਰ੍ਹਾਂ ਦੇ ਰਾਗੀ, ਢਾਡੀ, ਕਵੀਸ਼ਰੀ ਨੇ ਪਹੁੰਚ ਕੇ ਸੰਗਤਾਂ ਨੂੰ ਹਰ ਜਸ ਸੁਣਾ ਕੇ ਨਿਹਾਲ ਕੀਤਾ। ਇਸ ਵਿੱਚ ਤਰਨਾ ਦਲ ਦੇ ਮੁਖੀ ਬਾਬਾ ਮੇਜਰ ਸਿੰਘ ਜੀ ਵੀ ਇਸ ਵਿੱਚ ਸ਼ਾਮਲ ਹੋਏ। ਉਹਨਾਂ ਵੱਲੋਂ ਬਾਬਾ ਜੀਵਨ ਸਿੰਘ ਜੀ ਦੇ ਜੀਵਨ ਬਾਰੇ ਚਾਨਣਾ ਪਾਇਆ ਗਿਆ ਤੇ ਵੱਖ-ਵੱਖ ਤਰ੍ਹਾਂ ਦੇ ਇੱਥੇ ਲੰਗਰ ਭੰਡਾਰੇ ਵੀ ਚੱਲੇ। ਇਸ ਦੇ ਸਬੰਧ ਵਿੱਚ ਸਾਡੇ ਪੱਤਰਕਾਰ ਗੁਰਦਾਸ ਗੋਪਾਲਪੁਰੇ ਦੀ ਖਾਸ report, public prime TV, Amritsar.
ਜਿਨ੍ਹਾਂ ਦੀ ਸੰਗਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀਆਂ ਦੇ ਨਾਲ ਹੋਈ, ਜਿਨ੍ਹਾਂ ਦੀ ਕਾਇਆ ਕਲਪ ਦਿੱਤੀ ਮੇਰੇ ਗੁਰਦੇਵ ਨੇ ਦਰਸ਼ਨ ਦੇ ਕੇ, ਬੂੜੇ ਤੋਂ ਨਾਉ।
ਦੇ ਭਿਆਨਕ ਸਮੇਂ ਦੇ ਵਿੱਚ ਸ਼ਬਦ ਗੁਰਬਾਣੀ ਸਾਡੀ ਓਟ ਰੱਖੇਗੀ, ਗੁਰਬਾਣੀ ਸਾਡੇ ਜਿਹੜੇ ਕਾਰਜ ਵਿਗੜਦੇ ਹਨ ਉਹਨਾਂ ਨੂੰ ਰਾਸ ਕਰੇਗੀ। ਇਸ ਕਰਕੇ ਜੇ ਆਪਾਂ ਧਨ ਦੌਲਤਾਂ ਦੀਆਂ ਕਮੀਆਂ ਨਾਲ ਜੂਝਦੇ ਹਾਂ, ਜੇ ਸਾਡੇ ਘਰਾਂ ਦੇ ਵਿੱਚ ਦੁੱਖ ਦਲਿੱਦਰ ਹੈ ਤੇ ਆਪਾਂ ਬਾਣੀ ਤੋਂ ਦੂਰ ਹੁੰਦੇ ਜਾਂਦੇ ਹਾਂ, ਅੰਮ੍ਰਿਤ ਵੇਲੇ ਤੋਂ ਦੂਰ ਹੁੰਦੇ ਜਾਂਦੇ। ਅੰਮ੍ਰਿਤ ਵੇਲਾ ਸਾਂਭਾਂਗੇ, ਸਤਿਗੁਰਾਂ ਦੇ ਬਚਨਾਂ ਤੇ ਚੱਲਾਂਗੇ, ਖੰਡੇ ਬਾਟੇ ਦੀ ਪੌਲ।
ਬਹਾਦਰ ਪਾਤਸ਼ਾਹ ਜੀ ਨੂੰ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਲਿਆਂਦਾ। ਜਲਾਲੁਦੀਨ ਜਲਾਦ ਨੇ ਬੇਮਿਆਨ ਕਰਕੇ ਜ਼ੁਲਮੀ ਤੇਗ ਆਖਿਆ, ਗੁਰੂ ਤੇਗ ਬਹਾਦਰ ਮਹਾਰਾਜ, ਜਾਂ ਤੇ ਇਸਲਾਮ ਧਾਰਨ ਕਰ ਲੋ ਜਾਂ ਕਰਾਮਾਤ ਵਿਖਾਓ, ਨਹੀਂ ਤੇ ਮਰਨ ਵਾਸਤੇ ਤਿਆਰ ਹੋ ਜਾਓ। ਗੁਰਦੇਵ ਨੇ ਆਖਿਆ, ਜ਼ਾਲਮਾ, ਮੈਂ ਕਰਾਮਾਤ ਵਿਖਾਵਾਂਗਾ, ਪਰ ਅਜੇ ਨਹੀਂ। ਮੈਂ ਕਰਾਮਾਤ ਉਦੋਂ ਵਿਖਾਵਾਂਗਾ ਜਦੋਂ ਮੇਰਾ ਸੀਸ ਧੜ ਦੇ ਨਾਲੋਂ ਜੁਦਾ ਹੋ ਜਾਵੇਗਾ। ਇਹਨੇ ਆਖਿਆ, ਫੇਰ ਕਰਾਮਾਤ ਦਾ ਕੀ ਫਾਇਦਾ? ਮਹਾਰਾਜ ਨੇ ਆਖਿਆ, ਯਾਦ ਰੱਖ, ਜਿਹੜੀ ਕਰਾਮਾਤ ਮੈਂ ਵਿਖਾਵਾਂਗਾ ਉਹ ਤੁਸਾਂ ਕਦੇ ਦੇਖੀ ਨਹੀਂ ਹੋਵੇਗੀ। ਮਹਾਰਾਜ, ਕਿਹੜੀ? ਮਹਾਰਾਜ ਨੇ ਆਖਿਆ, ਸਾਡਾ ਸੀ ਤੇਲ ਮੁੱਕੇ ਦੀਵਾ ਹੋ ਗੁੱਲ ਜਾਵੇ, ਲੱਖ ਯਤਨ ਕਰੀਏ ਮੁੜ ਨਾ ਪਵੇ ਭਾਂਡੇ, ਜਿਹੜਾ ਦੁੱਧ ਜ਼ਮੀਨ ਤੇ ਡੁੱਲ ਜਾਵੇ, ਫੀਤਾ ਫੀਤਾ ਹੋ ਜਾਂਦੀ ਕਬੀਲਦਾਰੀ, ਜੇਕਰ ਗੰਢ ਇਤਫਾਕ ਦੀ ਖੁੱਲ ਜਾਵੇ।
ਆਇਆ, ਫਿਰ ਉਹਨਾਂ ਨੂੰ ਖੰਡੇ ਬਾਟੇ ਦੀ ਪੌਲ ਦੇ ਕੇ ਆਪ ਉਹਨਾਂ ਦੇ ਪਾਸੋਂ ਖੰਡੇ। ਇਹ ਸਾਰੀ ਮਰਿਆਦਾ ਬਾਬਾ ਜੀਵਨ ਸਿੰਘ ਜੀ ਨੇ ਆਪਣੇ ਸ੍ਰੀ ਗੁਰ ਕਥਾ ਗ੍ਰੰਥ ਦੇ ਵਿੱਚ ਦਰਜ ਕੀਤੀ ਹੋਈ ਸੀ ਤੇ ਉਹ ਸਾਰੇ ਪੰਥ ਨੇ ਪ੍ਰਵਾਨ ਕੀਤੀ ਵੀ ਬਾਬਾ ਜੀਵਨ ਸਿੰਘ ਜੀ ਗੁਰੂ ਜੀ ਦੇ ਹਜ਼ੂਰੀ ਸਿੱਖ ਸਨ ਤੇ ਉਹਨਾਂ ਨੇ ਜਿਹੜੀ ਲਿਖਤ ਲਿਖੀ ਆ ਇਹੋ ਹੀ ਸੱਚੀ ਮੰਨੀ ਜਾਵੇਗੀ, ਇਸ ਨੂੰ ਹੀ ਪ੍ਰਮਾਣਿਤ ਮੰਨਿਆ ਜਾਵੇਗਾ। ਤੇ ਉਹ ਵੀ ਫੈਸਲਾ ਆਇਆ ਕਿ ਪੰਜ ਬਾਣੀਆਂ ਪੜ੍ਹ ਕੇ ਖੰਡੇ ਬਾਟੇ ਦੀ ਪੌਲ ਤਿਆਰ ਹੋਈ ਸੀ। ਇਹ ਗੁਰੂ ਸਾਹਿਬਾਨ ਦੇ ਸਮਕਾਲੀ ਹੋਣ ਕਰਕੇ, ਹਜ਼ੂਰੀ ਸਿੱਖ ਹੋਣ ਕਰਕੇ ਕਈ ਸਰੋਤ ਜਿਹੜੇ ਬਾਬਾ ਜੀਵਨ ਸਿੰਘ ਜੀ ਦੇ ਗ੍ਰੰਥ ਦੇ ਵਿੱਚੋਂ ਲੈ ਕੇ ਪੰਥ ਨੇ ਜਿਹੜੀਆਂ ਦੁਬਿਧਾ ਵਾਲੇ ਜਾਂ ਵਿਵਾਦ ਵਾਲੇ ਬਚਨ ਸਨ ਉਹਨਾਂ ਦਾ ਹੱਲ ਕੀਤਾ। ਐਸੇ ਮਹਾਨ ਰਹਿਬਰ ਦਾ ਤੁਸੀਂ ਜਨਮ ਦਿਨ ਮਨਾ ਰਹੇ ਜੇ। ਜਨਮ ਦਿਨ ਮਨਾਏ ਤਾਂ ਹੀ ਸਫਲ ਆ ਜੇ ਆਪਾਂ ਗੁਰੂ ਦਾ ਬਚਨ ਵੀ ਮੰਨਾਂਗੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਮਰਿਆਦਾ ਬਖਸ਼ੀ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਖੰਡੇ ਬਾਟੇ ਦੀ ਪੌਲ ਛਕਣ ਦਾ ਹੁਕਮ ਕੀਤਾ ਹੈ। ਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਹਜ਼ੂਰ ਨਤਮਸਤਕ ਹੋ ਕੇ ਸਾਨੂੰ ਗੁਰੂ ਸਾਹਿਬ ਨੂੰ ਮੰਨਣ ਦਾ ਹੁਕਮ ਬਖਸ਼ਿਸ਼ ਕੀਤਾ ਹੈ, ਸਾਨੂੰ ਸ਼ਬਦ ਨਾਲ ਜੁੜਨ ਦਾ ਹੁਕਮ ਕੀਤਾ, ਅੰਮ੍ਰਿਤ ਵੇਲੇ ਦਾ।